ਹਾਂਜੀ, ਇਹ ਤੇ ਬਹੁਤ ਹੀ ਖੁਸ਼ੀ ਦਾ ਪਲ ਹੈ ਜੀ। ਮੈਂ ਸਾਰੇ ਦੇਸ਼ ਨੂੰ, ਸਾਰੇ ਦੇਸ਼ ਦੇ ਖਿਡਾਰੀਆਂ ਨੂੰ, ਪ੍ਰਮੋਟਰ ਅਤੇ ਲਵਰਸ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਅੱਜ ਦਾ ਜਿਹੜਾ ਮੈਚ ਹੋਇਆ ਸੈਮੀਫਾਈਨਲ ਤੋਂ ਬਾਅਦ ਵਿੱਚ ਜਿਹੜਾ ਅਸੀਂ ਤੀਜੀ ਚੌਥੀ ਪੋਜੀਸ਼ਨ ਲਈ ਖੇਲੇ ਆ, ਇਹ ਮੈਚ ਵਿੱਚ ਹਿੰਦੁਸਤਾਨ ਦੀ ਟੀਮ ਜ਼ਿਆਦਾ ਆਰਗੇਨਾਈਜ਼ਡ ਹੋ ਕੇ ਖੇਲੀ ਹੈ, ਜ਼ਿਆਦਾ ਜੋਸ਼ ਵਿੱਚ ਖੇਡੀ ਹੈ ਅਤੇ ਪੂਰਨ ਇਕਾਗਰਤਾ ਨਾਲ ਖੇਲੀ ਆ, ਔਰ ਮੈਂ ਸਮਝਦਾ ਉਹਦੇ ਕਰਕੇ ਅੱਜ ਹਿੰਦੁਸਤਾਨ ਦੀ ਟੀਮ ਨੂੰ ਬਹੁਤ ਅੱਛਾ ਇਹ ਰਿਜ਼ਲਟ ਮਿਲਿਆ। ਮੂਵਮੈਂਟ ਚੇਂਜ ਹੋ ਰਹੇ ਸੀ, ਇੱਕ ਬੜਾ ਉਤਸ਼ਾਹ ਸਾਡੇ ਸਾਰਿਆਂ ਦੇ ਦਿਲ 'ਚ ਸੀਗਾ ਵੀ ਹਿੰਦੁਸਤਾਨ ਦੀ ਟੀਮ ਥੋੜ੍ਹੀ ਕੀਤਿਆਂ ਅਗਰ ਇਹ ਬਰਾਬਰੀ ਤੇ ਵੀ ਛੁੱਟਦੀ ਆ ਤੇ ਫਿਰ ਵੀ ਸਾਡਾ ਸ਼੍ਰੀ ਰਜੇਸ਼ ਜਿਹੜਾ ਗੋਲਕੀਪਰ ਆ, ਇੱਕ ਬਹੁਤ ਅੱਛਾ ਗੋਲਕੀਪਰ ਆ, ਸਾਨੂੰ ਉਹ 'ਤੇ ਵਿਸ਼ਵਾਸ ਸੀ। ਪਰ ਮੈਂ ਇਹ ਕਹਿਣਾ ਕਿ ਉਸ ਦੇ ਵਿੱਚ ਵੀ ਸਾਡੀ ਟੀਮ ਨੇ ਗੇਮ ਦਾ ਮਨੋਬਲ ਜਿਹੜਾ ਆਪਣਾ ਬਣਾ ਕੇ ਰੱਖਿਆ।
ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਵੇਲੇ ਮੌਜੂਦ ਹਾਂ ਇੰਟਰਨੈਸ਼ਨਲ ਖਿਡਾਰੀ ਤੇ ਕੋਚ ਜਿਹੜੇ ਨੇ ਹਾਕੀ ਟੀਮ ਦੇ, ਭਾਰਤੀ ਹਾਕੀ ਟੀਮ ਦੇ ਪੂਰਵ ਕੋਚ, ਉਹਨਾਂ ਦੇ ਘਰ 'ਚ ਮੌਜੂਦ ਹਾਂ। ਇੱਕ ਖੁਸ਼ੀ ਦਾ ਪਲ ਹੈ, ਭਾਰਤ ਜਿਹੜਾ ਕਾਂਸੇ ਪਦਕ ਜਿੱਤ ਚੁੱਕਾ ਹੈ ਓਲੰਪਿਕਸ ਦੇ ਵਿੱਚੋਂ। ਪੁੱਛਦੇ ਨੇ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ। ਸਰ, ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਭਾਰਤ ਅੱਜ ਕਾਂਸੇ ਪਦਕ ਦੂਸਰੀ ਵਾਰ ਜਿੱਤ ਗਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਤੁਸੀਂ ਭਾਰਤੀ ਟੀਮ ਦੇ ਕੋਚ ਵੀ ਰਹੇ ਕਿਸੇ ਸਮੇਂ 'ਚ।
ਹਾਂਜੀ, ਇਹ ਤੇ ਬਹੁਤ ਹੀ ਖੁਸ਼ੀ ਦਾ ਪਲ ਹੈ ਜੀ। ਮੈਂ ਸਾਰੇ ਦੇਸ਼ ਨੂੰ, ਸਾਰੇ ਦੇਸ਼ ਦੇ ਖਿਡਾਰੀਆਂ ਨੂੰ, ਪ੍ਰਮੋਟਰ ਅਤੇ ਲਵਰਸ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਇਹ ਬਹੁਤ ਹੀ ਖੁਸ਼ੀ ਦਾ ਪਲ ਹੈ ਕਿਉਂਕਿ ਸਾਡੀ ਹਿੰਦੁਸਤਾਨ ਦੀ ਟੀਮ ਜਿਹੜੀ ਸੀ ਪਿੱਛੇ ਸੈਮੀਫਾਈਨਲ ਜਿਹੜਾ ਮੈਚ ਹਾਰਨ ਤੋਂ ਬਾਅਦ ਵਿੱਚ ਥੋੜ੍ਹੀ ਜਿਹੀ ਜਿਹੜੀ ਸੀ ਉਹ ਦਿਲ ਛੱਡ ਚੁੱਕੀ ਸੀ, ਔਰ ਸਾਰੇ ਦੇਸ਼ ਦੀਆਂ ਉਮੀਦਾਂ ਜਿਹੜੀਆਂ ਵੈਸੇ ਤਾਂ ਗੋਲਡ ਮੈਡਲ ਤੇ ਸੀਗੀਆਂ, ਪਰ ਅਸੀਂ ਜਿਹੜਾ ਅੱਜ ਦਾ ਕਾਂਸੀ ਦਾ ਪਦਕ ਵੀ ਜਿੱਤਿਆ, ਜਿਹੜਾ ਸਿਲਵਰ ਮੈਡਲ ਵੀ ਜਿੱਤਿਆ ਆ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੇ ਦਿਲਾਂ 'ਚ ਬਹੁਤ ਖੁਸ਼ੀ ਹੈ, ਸਾਰੇ ਦੇਸ਼ ਦੇ ਵਿੱਚ ਇੱਕ ਬਹੁਤ ਖੁਸ਼ੀ ਦੀ ਲਹਿਰ ਗੂੰਜੀ ਆ, ਔਰ ਇਹਦੇ ਨਾਲ ਜਿਹੜੀ ਸਾਡੀ ਹਿੰਦੁਸਤਾਨ ਦੀ ਹਾਕੀ ਆ ਉਹ ਅੱਗੇ ਨਾਲੋਂ ਹੋਰ ਪ੍ਰਫੁੱਲਤ ਹੋਏਗੀ ਔਰ ਨਵਾਂ ਜੋਸ਼ ਲੈ ਕੇ ਬੱਚਿਆਂ ਵਿੱਚ ਔਰ ਗੌਰਮੈਂਟ ਵਿੱਚ ਔਰ ਜਿਹੜੇ ਖਿਡਾਰੀ ਨੇ ਉਹਨਾਂ 'ਚ ਹੋਰ ਆਵੇਗਾ।
ਸੈਮੀਫਾਈਨਲ 'ਚ ਵੀ ਅਹ, ਦੇਖਣ 'ਚ ਮਿਲਿਆ ਕਾਫੀ ਜ਼ਿਆਦਾ ਲੜਕਿਆਂ 'ਚ ਉਤਸ਼ਾਹ ਸੀਗਾ, ਲੇਕਿਨ ਫਿਰ ਵੀ ਉਹਦੇ ਬਾਵਜੂਦ ਇੱਕ ਪੈਨਲਟੀ ਕਾਰਨਰ ਨੂੰ ਜਿਹਨੂੰ ਅਹ, ਮੰਨਿਆ ਜਾ ਰਿਹਾ ਕਿ ਹਾਰ ਦਾ ਕਾਰਨ ਵੀ ਬਣ ਸਕਦਾ ਬਣਿਆ ਹੈਗਾ ਸੈਮੀਫਾਈਨਲ 'ਚ। ਜਰਮਨ ਨਾਲ ਅਹ, ਇੰਡੀਆ ਦੀ ਜਿਹੜੀ ਮੁਕਾਬਲਾ ਸੀਗਾ ਉਹਦੇ ਵਿੱਚ ਕਾਫੀ ਰੋਮਾਂਚਕ ਮੈ- ਮੁਕਾਬਲਾ ਸੀਗਾ ਔਰ ਸੋਚਿਆ ਜਾ ਰਿਹਾ ਸੀ ਕਿ ਭਾਰਤ ਜਿਹੜਾ ਵਾ ਉਹ ਸੈਮੀਫਾਈਨਲ ਜਿੱਤ ਕੇ ਗੋਲਡ ਵੱਲ ਜਾਏਗਾ, ਲੇਕਿਨ ਤਿੰਨ ਦੋ ਨਾਲ ਅਹ, ਜਰਮਨ ਜਿਹੜਾ ਵਾ ਜਿੱਤ ਗਿਆ। ਔਰ ਕੀ ਮੰਨਦੇ ਹੋ ਕਿ ਉਹਦੇ ਨਾਲ ਕੋਈ ਜਿਹੜਾ ਅਹ, ਹੁਣ ਅੱਜ ਜਿਹੜਾ ਮੈਚ ਹੋਇਆ ਉਹਦੇ 'ਚ ਕੋਈ ਕਮੀ ਸੀ ਲੋਕ- ਅਹ, ਮੁੰਡਿਆਂ ਦੇ ਜੋਸ਼ 'ਚ?
ਨਹੀਂ ਜੀ, ਕਮੀ ਬਿਲਕੁਲ ਨਹੀਂ ਸੀ। ਹਿੰਦੁਸਤਾਨ ਦੀ ਟੀਮ ਜਰਮਨ ਦੇ ਅਗੇਂਸਟ ਬਹੁਤ ਖੂਬ ਖੇਲੀ ਹੈ, ਲੇਕਿਨ ਇਹ ਸੀ ਕਿ ਕੁਝ ਚਾਂਸਸ ਜਿਹੜੇ ਸਾਨੂੰ ਅਵੇਲ ਕਰਨੇ ਚਾਹੀਦੇ ਸੀਗੇ ਉਹ ਅਸੀਂ ਮਿਸ ਕੀਤੇ ਆ, ਔਰ ਜਰਮਨ ਦੀ ਟੀਮ ਨੇ ਉਹੀ ਚਾਂਸਸ ਜਿਹੜੇ ਨੇ ਉਹ ਅਵੇਲ ਕੀਤੇ ਨੇ। ਸਾਡੀ ਟੀਮ ਜਿਹੜੀ ਆ ਪਿੱਛੇ ਮਿਡਫੀਲਡ, ਸਾਡਾ ਜਿਹੜਾ ਮਿਡਫੀਲਡ ਸੀ, ਫੁੱਲ ਬੈਕ ਸੀ, ਗੋਲਕੀਪਰ ਸ਼੍ਰੀ ਰਜੇਸ਼ ਸੀ, ਈਵਨ ਸਾਰੀ ਦੀ ਸਾਰੀ ਫਾਰਵਰਡ ਲਾਈਨ ਜਿਹੜੀ ਉਹਨਾਂ ਨੇ ਪੂਰਾ ਜ਼ੋਰ ਲਗਾਇਆ, ਲੇਕਿਨ ਕਿਉਂਕਿ ਗੇਮ ਦੇ ਵਿੱਚ ਓਪਰਚੁਨਿਟੀ ਕ੍ਰੀਏਟ ਹੁੰਦੀਆਂ ਨੇ ਔਰ ਓਪਰਚੁਨਿਟੀ ਅਵੇਲ ਹੁੰਦੀਆਂ ਨੇ, ਉਹਨਾਂ ਨੇ ਜਿਹੜੀ ਓਪਰਚੁਨਿਟੀ ਲਾਸਟ ਵਿੱਚ ਸਾਨੂੰ ਪੈਨਲਟੀ ਸਟ੍ਰੋਕ ਜਿਹੜਾ ਸਾਡੇ ਅਗੇਂਸਟ ਮਿਲਿਆ, ਉਸ ਤੇ ਮੈਂ ਸਮਝਦਾ ਹਿੰਦੁਸਤਾਨ ਦੀ ਜਿਹੜੀ ਟੀਮ ਆ ਉਹਨੂੰ ਹਾਰ ਦਾ ਸਾਹਮਣਾ ਦੇਖਣਾ ਕਰਨਾ ਪਿਆ। ਪਰੰਤੂ ਜੇ ਮੈਚ ਨੂੰ ਦੇਖਿਆ ਜਾਵੇ ਤੇ ਮੈਚ ਸਾਡਾ ਪੂਰਾ ਪੂਰਾ ਬਰਾਬਰ ਸੀ। ਅੱਜ ਦਾ ਜਿਹੜਾ ਮੈਚ ਹੋਇਆ ਸੈਮੀਫਾਈਨਲ ਤੋਂ ਬਾਅਦ ਵਿੱਚ ਜਿਹੜਾ ਅਸੀਂ ਤੀਜੀ ਚੌਥੀ ਪੋਜੀਸ਼ਨ ਲਈ ਖੇਲਨੇ ਆ, ਇਹ ਮੈਚ ਵਿੱਚ ਹਿੰਦੁਸਤਾਨ ਦੀ ਟੀਮ ਜ਼ਿਆਦਾ ਆਰਗੇਨਾਈਜ਼ਡ ਹੋ ਕੇ ਖੇਲੀ ਹੈ, ਜ਼ਿਆਦਾ ਜੋਸ਼ ਵਿੱਚ ਖੇਡੀ ਹੈ ਅਤੇ ਪੂਰਨ ਇਕਾਗਰਤਾ ਨਾਲ ਖੇਲੀ ਹੈ ਔਰ ਮੈਂ ਸਮਝਦਾ ਉਹਦੇ ਕਰਕੇ ਅੱਜ ਹਿੰਦੁਸਤਾਨ ਦੀ ਟੀਮ ਨੂੰ ਬਹੁਤ ਅੱਛਾ ਇਹ ਰਿਜ਼ਲਟ ਮਿਲਿਆ ਔਰ ਉਹਨਾਂ ਨੇ ਜਿਹੜਾ ਆਪਣਾ ਮੈਡਲ ਸੀ ਉਹ ਬਰਕਰਾਰ ਰੱਖਿਆ ਤੇ ਤੀਸਰੀ ਪੋਜੀਸ਼ਨ ਲਈ ਹੈ ਓਲੰਪਿਕ ਵਿੱਚ। ਸਾਰਿਆਂ ਦੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਇੰਡੀਅਨ ਟੀਮ ਨੇ ਆਉਂਦੇ ਹੀ ਸੋਨਾ ਪਹਿਲਾਂ ਜਿਹੜਾ ਫਸਟ ਹਾਫ ਸੀਗਾ, ਉਹਦੇ ਵਿੱਚ ਫਸਟ ਇੱਕ ਇੱਕ ਗੋਲ ਦੀ ਲੀਡ ਲੈ ਲਈ ਸੀ ਔਰ ਉਸ ਤੋਂ ਬਾਅਦ ਉਹ ਲੀਡ ਬਰਕਰਾਰ ਰੱਖੀ, ਲੇਕਿਨ ਸੈਕਿੰਡ ਹਾਫ ਦੇ ਵਿੱਚ ਜਾਂਦੇ ਫਿਰ ਜਿਹੜੀ ਸਪੇਨ ਦੀ ਟੀਮ ਸੀ ਉਹਨਾਂ ਨੇ ਇੱਕ ਗੋਲ ਕਰਤਾ। ਉੱਥੇ ਕਿਤੇ ਨਾ ਕਿਤੇ ਮਨ ਦੇ ਵਿੱਚ ਸੰਸ਼ੇ ਆਇਆ ਸੀ ਕਿ ਕਿਤੇ ਅੱਜ ਵੀ ਜਿਹੜਾ ਇੰਡੀਅਨ ਟੀਮ ਆ ਕਿਤੇ ਹਾਰ ਨਾ ਜਾਵੇ, ਲੇਕਿਨ ਆਫਟਰ ਆਲ ਇੱਕ ਹੋਰ ਗੇਮ ਗੋਲ ਹੋਇਆ ਔਰ ਇੰਡੀਅਨ ਟੀਮ ਦੋ ਇੱਕ ਨਾਲ ਜਿੱਤੀ। ਔਰ ਸਾਰੇ ਮੁਕਾਬਲੇ ਦੇ ਵਿੱਚ ਤੁਸੀਂ ਟੀਵੀ ਦੇ ਮੂਹਰੇ ਹੀ ਬੈਠੇ ਰਹੇ ਔਰ ਤੁਸੀਂ ਦੇਖੀ ਸਾਰੀ ਗੇਮ, ਕਿੱਦਾਂ ਲੱਗਾ, ਕਿੱਦਾਂ ਦੇ ਪਲ ਵਿੱਚ ਆਏ ਸੀਗੇ, ਕਿੱਦਾਂ ਦਾ ਮੂਮੈਂਟ, ਇੱਕ ਕੋਚ ਹੋਣ ਦੇ ਨਾਤੇ ਕਿੱਦਾਂ ਮਹਿਸੂਸ ਕੀਤਾ ਤੁਸੀਂ?
ਦੇਖੋ, ਇੱਕ ਕੋਚ ਹੋਣ ਦੇ ਨਾਤੇ ਅਤੇ ਇੱਕ ਖਿਡਾਰੀ ਹੋਣ ਦੇ ਨਾਤੇ ਮੈਂ ਸਮਝਦਾ ਸੀ ਕਿ ਬੜੇ ਹੀ ਪਲ ਨਾਜ਼ੁਕ ਸੀਗੇ। ਹਿੰਦੁਸਤਾਨ ਦੀ ਟੀਮ ਨੇ ਬਹੁਤ ਅੱਛੀ ਸਟਾਰਟ ਕਰਕੇ ਤੇ ਜਿਸ ਵਕਤ ਗੋਲ ਇੱਕ ਲੈ ਲਿਆ ਤੇ ਲੀਡ ਬਰਕਰਾਰ ਕਰਨਾ ਚਾਹੁੰਦੇ ਸੀਗੇ। ਮੈਂ ਪਹਿਲੇ ਵੀ ਤੁਹਾਨੂੰ ਦੱਸਾਂ ਕਿ ਜਿਹੜੀ ਯੂਰਪੀਅਨ ਟੀਮਾਂ ਨੇ, ਜਿਵੇਂ ਸਪੇਨ ਹੈ, ਜਰਮਨ ਹੈ, ਹਾਲੈਂਡ ਹੈ, ਅਰਜਨਟਾਈਨਾ ਹੈ, ਇਹਨਾਂ ਦੀ ਕਪੈਸਿਟੀ ਜਿਹੜੀ ਆ ਉਹ ਕਿਸੇ ਵੇਲੇ ਵੀ ਇਹ ਗੋਲ ਕਰ ਸਕਦੀਆਂ ਨੇ ਔਰ ਉਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਮੂਵਮੈਂਟਸ ਕ੍ਰੀਏਟ ਕੀਤੇ ਔਰ ਜਦੋਂ ਗੋਲ ਸਾਡੇ ਤੇ ਬਰਾਬਰ ਹੋ ਗਿਆ ਤੇ ਇੱਕ ਤਰ੍ਹਾਂ ਦਾ ਡਰ ਜਿਹਾ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ ਕਿਤੇ ਅਗਲਾ ਗੋਲ ਸਾਡੇ ਤੇ ਕਰਕੇ ਲੀਡ ਨਾ ਉਹ ਲੈ ਲੈਣ, ਕਿਉਂਕਿ ਸਾਡੇ ਸਾਰੀ ਭਾਵਨਾ, ਸਾਡਾ ਸ਼ੁਭ ਸੰਕਲਪ ਜਿਹੜਾ ਸੀ ਆਪਣੇ ਦੇਸ਼ ਦੀ ਟੀਮ ਨਾਲ ਸੀਗਾ। ਪਰ ਜਿਵੇਂ ਜਿਵੇਂ ਮੂਵਮੈਂਟ ਚੇਂਜ ਹੋ ਰਹੇ ਸੀ, ਇੱਕ ਬੜਾ ਉਤਸ਼ਾਹ ਸਾਡੇ ਸਾਰਿਆਂ ਦੇ ਦਿਲ 'ਚ ਸੀਗਾ ਵੀ ਹਿੰਦੁਸਤਾਨ ਦੀ ਟੀਮ ਥੋੜ੍ਹੀ ਕੀਤਿਆਂ ਅਗਰ ਇਹ ਬਰਾਬਰੀ ਤੇ ਵੀ ਛੁੱਟਦੀ ਆ ਤੇ ਫਿਰ ਵੀ ਸਾਡਾ ਸ਼੍ਰੀ ਰਜੇਸ਼ ਜਿਹੜਾ ਗੋਲਕੀਪਰ ਆ, ਇੱਕ ਬਹੁਤ ਅੱਛਾ ਗੋਲਕੀਪਰ ਆ, ਸਾਨੂੰ ਉਹ 'ਤੇ ਵਿਸ਼ਵਾਸ ਸੀ। ਪਰ ਮੈਂ ਇਹ ਕਹਿਣਾ ਕਿ ਉਸ ਦੇ ਵਿੱਚ ਵੀ ਸਾਡੀ ਟੀਮ ਨੇ ਗੇਮ ਦਾ ਮਨੋਬਲ ਜਿਹੜਾ ਆਪਣਾ ਬਣਾ ਕੇ ਰੱਖਿਆ ਔਰ ਚੰਗੇ ਮਨੋਬਲ ਨਾਲ hockey ਖੇਡ ਕੇ ਅੱਛੀਆਂ ਮੂਵਮੈਂਟਸ ਪੈਦਾ ਕੀਤੀਆਂ ਤੇ ਉਹਦੇ ਤੋਂ ਬਾਅਦ ਸਾਨੂੰ ਦੂਜਾ ਗੋਲ ਮਿਲਿਆ। ਜਿਵੇਂ ਪਹਿਲਾ ਗੋਲ ਸ਼੍ਰੀ ਜਿਹੜਾ ਸੀ ਹਾਂ ਜਿਹੜਾ ਸਾਡਾ ਕਪਤਾਨ ਸੀਗਾ ਉਹਨੇ ਕੀਤਾ, ਉਹ ਦੂਸਰਾ ਗੋਲ ਵੀ ਉਸੇ ਨੇ ਕੀਤਾ, ਜਿਹਨੂੰ ਅਸੀਂ ਪੀਸੀ ਦੇ ਵਿੱਚ ਕਹਿੰਦੇ ਆ। ਉਹਦੇ ਹੋਣ ਦੇ ਨਾਲ ਜਿਹੜੀ ਸਪੇਨ ਦੀ ਟੀਮ ਸੀਗੀ ਉਹ ਥੋੜ੍ਹੀ ਜਿਹੀ ਜ਼ਿਆਦਾ ਐਂਗਜ਼ਾਇਟੀ ਸੀਗੀ, ਪ੍ਰੈਸ਼ਰ ਉਹਨੇ ਸਾਡੇ ਤੇ ਜ਼ਰੂਰ ਕੀਤਾ।
ਪਰ ਉਹ ਮੂਵਮੈਂਟ ਇਦਾਂ ਦੇ ਸੀਗੇ ਵੀ ਅਸੀਂ ਸਮਝਦੇ ਸੀ ਵੀ ਹਿੰਦੁਸਤਾਨ ਦੀ ਟੀਮ ਜਿਹੜੀ ਉਹਨੇ ਬੜਾ ਸੰਤੁਲਨ ਕਾਇਮ ਰੱਖਿਆ ਔਰ ਇੱਕ ਕਲੈਕਟਿਵ ਡਿਫੈਂਸ ਕਰਕੇ ਆਪਣੀ ਟੀਮ ਨੂੰ ਜਿਹੜਾ ਹੈ ਉਹ ਲੀਡ ਬਰਕਰਾਰ ਕਰਕੇ ਇਹ ਮੈਡਲ ਜਿਤਾਇਆ।
RipuDaman ਜੀ, ਤੁਸੀਂ ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਔਰ ਦੋ ਹਜ਼ਾਰ ਪੰਜ ਦੇ ਵਿੱਚ ਇੰਡੀਅਨ ਟੀਮ ਨੂੰ ਕੋਚ ਵੀ ਕੀਤਾ ਹੈਗਾ, ਤੁਸੀਂ ਮਨਪ੍ਰੀਤ ਨੂੰ ਵੀ ਕੋਚ ਕੀਤਾ ਹੈਗਾ ਵਾ ਔਰ ਅੱਠ ਨੌ ਦੇ ਵਿੱਚ ਵੀ ਤੁਸੀਂ ਕੋਚਿੰਗ ਕੀਤੀ ਹੈਗੀ ਆ।
ਅੱਠ ਨੌ।
ਅੱਜ ਦੀ ਜਿਹੜੀ ਪਰਫਾਰਮੈਂਸ ਸੀ ਇੰਡੀਅਨ ਟੀਮ ਦੀ, ਉਸ ਨੂੰ ਦੇਖਦੇ ਹੋਏ ਤੁਸੀਂ ਉਹਨਾਂ ਨੂੰ ਜੇ ਆਪਾਂ ਸੌ ਤੋਂ ਕੋਈ ਨੰਬਰ ਦੇਣਾ ਚਾਹੀਏ ਤੇ ਕਿੰਨੇ ਨੰਬਰ ਦੋਗੇ?
ਦੇਖੋ, ਮੈਂ ਤਾਂ ਜੀ ਇਸ ਵੇਲੇ ਮਨਪ੍ਰੀਤ ਜਿਹੜਾ ਆ ਦੋ ਟੂ ਮੈਚ ਖੇਲਿਆ, ਪਿਛਲੇ ਮੈਚਾਂ 'ਚ ਥੋੜਾ ਜਿਹਾ ਉਹ ਢਿੱਲਾ ਖੇਡਿਆ, ਲੇਕਿਨ ਜਿਹੜਾ ਸੈਮੀਫਾਈਨਲ ਤੇ ਫਾਈਨਲ ਆ ਜਿਹੜਾ ਸਾਡਾ ਥਰਡ ਪੋਜੀਸ਼ਨ ਦਾ ਤੇ ਚੌਥੀ ਪੋਜੀਸ਼ਨ ਦਾ ਮੈਚ ਸੀ, ਇਹਦੇ ਵਿੱਚ ਖੇਲਿਆ ਆ। ਮੈਂ ਕਹੂੰਗਾ ਵੀ ਮਨਪ੍ਰੀਤ ਨੇ ਏਡੀ ਲੰਬੀ ਹਾਕੀ ਖੇਲੀ ਆ, ਚੌਥੀ ਓਲੰਪਿਕਸ ਹੈਗੀ ਉਹਦੀ, ਔਰ ਨਾਲ ਹੀ ਉਹਦੇ ਅਮਿਤ ਰੋਹਿਦਾਸ ਵੀ ਉਸ ਵੇਲੇ ਜਦੋਂ ਮੈਂ ਇਹਨਾਂ ਦਾ ਕੋਚ ਸੀਗਾ ਏਸ਼ੀਆ ਕੱਪ 'ਚ ਦੋ ਹਜ਼ਾਰ ਨੌ 'ਚ, ਇਹ ਦੋਨੋਂ ਪਲੇਅਰ ਉਸ ਵੇਲੇ ਵੀ ਬਹੁਤ ਅੱਛਾ ਖੇਡ ਰਹੇ ਸੀ, ਲੇਕਿਨ ਇਹਨਾਂ ਦੀ ਉਸ ਵੇਲੇ ਇੰਟਰਨੈਸ਼ਨਲ ਕੈਰੀਅਰ ਦੀ ਸਟਾਰਟਿੰਗ ਸੀਗੀ ਔਰ ਹੁਣ ਤੱਕ ਇਹ ਖਿਡਾਰੀ ਜਿਹੜੇ ਨੇ ਇਹਨਾਂ ਨੇ ਆਪਣੀ ਫਿਟਨੈਸ, ਆਪਣਾ ਸਕਿੱਲ, ਆਪਣੀ ਗੇਮ ਨੂੰ ਉੱਪਰ ਹੀ ਲੈ ਕੇ ਗਏ ਨੇ। ਔਰ ਮਨਪ੍ਰੀਤ ਦੀ ਇਹ ਚੌਥੀ ਓਲੰਪਿਕਸ ਹੈ ਔਰ ਜਿਹੜਾ ਅਮਿਤ ਰੋਹਿਦਾਸ ਹੈ ਉਹ ਵੀ ਇੱਕ ਬਹੁਤ ਹੀ ਹਿੰਦੁਸਤਾਨ ਦੀ ਕੀ ਪਲੇਅਰਾਂ ਦੇ ਵਿੱਚ ਗਿਣਿਆ ਜਾਂਦਾ। ਤੇ ਜਿੱਥੋਂ ਤੱਕ ਇਹਨਾਂ ਦੀ ਨੰਬਰਿੰਗ ਹੈ ਦੋਨਾਂ ਦੀ, ਤੇ ਮੈਂ ਪਰਫਾਰਮੈਂਸ ਹੰਡਰਡ ਪਰਸੈਂਟ ਸਮਝਦਾ ਵੀ ਇਹਨਾਂ ਨੇ ਆਪਣੇ ਦੇਸ਼ ਨੂੰ ਦਿੱਤਾ, ਲੇਕਿਨ ਕਿਉਂਕਿ ਕਲੈਕਟਿਵ ਇੱਕ ਟੀਮ ਦੀ ਐਫਰਟ ਸੀਗੀਆਂ, ਇਸ ਕਰਕੇ ਮੈਂ ਸਾਰੀ ਟੀਮ ਨੂੰ ਵੀ ਮੁਬਾਰਕਾਂ ਦਿੰਦਾ। ਔਰ ਮੈਨੂੰ ਖੁਸ਼ੀ ਹੈ ਕਿ ਉਸ ਵੇਲੇ ਦੇ ਦੋ ਖਿਡਾਰੀ ਜਿਨ੍ਹਾਂ ਨਾਲ ਅਸੀਂ ਰੂਬਰੂ ਰਹੇ ਹਾਂ, ਉਹਨਾਂ ਨੂੰ ਕੋਚਿੰਗ ਵੀ ਦਿੱਤੀ ਹੈ, ਅੱਜ ਉਹ ਸਾਡੇ ਸਾਹਮਣੇ ਖੇਡ ਰਹੇ ਸੀ ਔਰ ਉਹਨਾਂ ਨੂੰ ਖੇਡਦਿਆਂ ਦੇਖਦੇ ਸਾਡਾ ਮਨ ਬੜਾ ਖੁਸ਼ ਵੀ ਹੋਇਆ।
ਅਹ ਤੁਸੀਂ ਵੀਹ ਤੋਂ ਬਾਈ ਸਾਲ hockey ਨੂੰ ਦਿੱਤੇ ਹੈਗੇ ਆ, ਕੀ ਮੰਨਦੇ ਹੋ ਭਾਰਤ ਦੇ ਵਿੱਚ ਹੁਣ hockey ਦਾ ਜਿਹੜਾ ਭਵਿੱਖ ਹੈਗਾ ਵਾ ਕਿੱਦਾਂ ਦਾ ਮੰਨਦੇ ਹੋ? ਉਹਦੇ ਵਿੱਚ ਕਿਸੇ ਟਾਈਮ ਦੇ ਵਿੱਚ ਜਿਹੜੀ hockey ਸੀ ਬਹੁਤ ਡਾਊਨ ਚਲੀ ਗਈ ਸੀ ਔਰ ਅੱਜ ਜਿਹੜਾ ਇਹਦਾ ਅਹ ਦੋ ਵਾਰੀ ਓਲੰਪਿਕਸ ਦੇ ਵਿੱਚ ਕਾਂਸੇ ਪਦਕ ਆਉਣਾ, hockey ਦਾ ਭਵਿੱਖ ਕਿੱਦਾਂ ਦਾ ਮੰਨਦੇ ਹੋ ਤੁਸੀਂ?
ਪਿਛਲੀ ਓਲੰਪਿਕਸ ਤੋਂ ਬਾਅਦ ਵਿੱਚ ਹਿੰਦੁਸਤਾਨ ਦਾ ਜਿਹੜਾ ਸਤਰ ਹੈਗਾ ਆ hockey ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਔਰ ਆਪਾਂ ਇਸ ਵੇਲੇ ਹਿੰਦੁਸਤਾਨ ਦੀ ਜਿਹੜੀ ਟੀਮ ਹੈ ਉਹ ਯੂਰਪੀਅਨ ਦੇ ਮੁਕਾਬਲੇ ਬਿਲਕੁਲ ਉਹਨਾਂ ਦੇ ਬਰਾਬਰ ਹਾਕੀ ਖੇਡ ਰਹੀ ਹੈ। ਅੱਗੇ ਜਿਹੜੀ hockey ਹੁੰਦੀ ਸੀ ਸਾਡੀ, ਉਹਦੇ ਵਿੱਚ ਸਾਡੇ ਪਲੇਅਰ ਚੰਗੇ ਹੁੰਦੇ ਸੀ, ਲੇਕਿਨ ਜਿਹੜੇ ਗੋਰਿਆਂ ਦੀ ਜਾਂ ਯੂਰਪੀਅਨ ਪਲੇਅਰ ਖਿਡਾਰੀਆਂ ਦੀ ਜਾਂ ਟੀਮਾਂ ਦੀ ਜਿਹੜੀ ਸ਼ੈਲੀ ਸੀ ਜਾਂ ਕਹਿ ਲਓ ਉਹਦੇ ਲੂਪ ਹੋਲ ਸੀਗੇ, ਉਹ ਸਾਡੇ ਪਲੇਅਰਾਂ ਤੱਕ ਨਹੀਂ ਪਹੁੰਚਦੇ ਸੀ। ਪਰ ਜਿਉਂ ਹੀ ਇਹਨਾਂ ਨੇ ਇੱਕ hockey ਇੰਡੀਆ ਲੀਗ ਸਟਾਰਟ ਕੀਤੀ, ਇੱਕ ਜਿਹੜੀ ਇੰਡੀਅਨ hockey ਫੈਡਰੇਸ਼ਨ ਵੱਲੋਂ ਇਹ ਹਾਕੀ ਲੀਗ ਸ਼ੁਰੂ ਹੋਈ, ਉਹਦੇ ਵਿੱਚ ਜਿਹੜੇ ਕੋਚਿਸ ਉਹਨਾਂ ਦੇ ਇੱਧਰ ਆਏ, ਸਾਡੇ ਪਲੇਅਰ ਉਹਨਾਂ ਦੇ ਵਿੱਚ ਮਿਲ ਕੇ ਖੇਡੇ, ਉਹਨਾਂ ਦਾ ਸਟਾਫ ਸਾਡੇ ਕੋਲ ਆਇਆ, ਉਹਦੇ ਵਿੱਚ ਸਾਨੂੰ ਹਾਕੀ ਦੀਆਂ ਬਹੁਤ ਚੀਜ਼ਾਂ ਦਾ ਪਤਾ ਲੱਗਾ। ਔਰ ਅਲੋਂਗ ਵਿਦ it ਜਿਹੜੇ ਬਾਹਰਲੇ ਕੋਚਿਸ ਸਾਡੇ ਕੋਲ ਆਏ ਨੇ, ਮੈਂ ਸਮਝਦਾ ਉਹਨਾਂ ਦੇ ਆਉਣ ਕਾਰਨ ਵੀ ਸਾਡੇ ਖਿਡਾਰੀਆਂ ਨੂੰ ਹਾਕੀ ਦਾ ਜਿਹੜਾ ਸਿਨੈਰੀਓ ਸਮਝ 'ਚ ਆਇਆ। ਅੱਜ ਸਾਡੇ ਖਿਡਾਰੀਆਂ ਨੂੰ ਇਹ ਪਤਾ ਲੱਗ ਚੁੱਕਾ ਕਿ ਉਹ ਜਿਹੜੀ ਫਾਰਮੇਸ਼ਨ 'ਚ ਖੇਡਦੇ ਨੇ, ਉਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਉਂਦੇ ਨੇ, ਉਹਨਾਂ ਨੂੰ ਦੇਖ ਕੇ ਸਾਡੀ ਟੀਮ ਖੇਡ ਰਹੀ ਹੈ। ਇਸ ਕਰਕੇ ਇੰਡੀਆ ਦੀ ਟੀਮ ਦਾ ਜਿਹੜਾ ਮੁਸਤਕਬਲ ਹੈ ਜਾਂ ਹਾਕੀ ਦਾ ਜਿਹੜਾ ਫੀਲਡ ਹਾਕੀ ਦਾ ਮੁਸਤਕਬਲ ਹੈ ਜਾਂ ਫਿਊਚਰ ਹੈ, ਉਹ ਮੈਂ ਸਮਝਦਾ ਹਿੰਦੁਸਤਾਨ ਦਾ ਅੱਗੇ ਤੋਂ ਬਹੁਤ ਬਿਹਤਰ ਹੈ ਔਰ ਗਾਂਹ ਵੀ ਬਿਹਤਰ ਹੋਏਗਾ।
ਆਖਰੀ ਸਵਾਲ ਆ ਕਿ ਤੁਸੀਂ ਹਾਕੀ ਟੀਮ ਦੇ ਖਿਡਾਰੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਔਰ ਭਾਰਤ ਦੇ ਵਿੱਚ ਉੱਭਰਦੇ ਹੋਏ ਜਿਹੜੇ ਹਾਕੀ ਦੇ ਪਲੇਅਰਸ ਆ, ਉਹਨਾਂ ਨੂੰ ਐਜ਼ ਏ ਕੋਚ ਕੀ ਸੁਨੇਹਾ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਹਿੰਦੁਸਤਾਨ ਦੀ ਹਾਕੀ ਦੇ ਸਾਰੇ ਖਿਡਾਰੀਆਂ ਨੂੰ, ਕੋਚਿਸ, ਉਹਨਾਂ ਦੇ ਸਟਾਫ ਨੂੰ, ਗੌਰਮੈਂਟ ਨੂੰ ਔਰ ਸਾਰਿਆਂ ਨੂੰ ਜਿਹਨਾਂ ਇੰਨੀ ਸਹਿਯੋਗ ਦੇ ਨਾਲ ਇਹ ਜਿਹੜਾ ਤਗਮਾ ਹੈਗਾ ਸਾਨੂੰ ਮਿਲਿਆ ਆ, ਤੀਸਰੀ ਪੋਜੀਸ਼ਨ ਓਲੰਪਿਕ ਵਿੱਚ ਆਉਣੀ ਬਹੁਤ ਵੱਡੀ ਗੱਲ ਆ। ਅਸੀਂ ਵਿਕਟਰੀ ਸਟੈਂਡ ਤੇ ਖੜੇ ਆ। ਇੱਕ ਤਾਂ ਉਹਨਾਂ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਜਿਨ੍ਹਾਂ ਖਿਡਾਰੀਆਂ ਦੀ ਇੰਨਾ ਮਨੋਬਲ ਵਧਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ, ਤੇ ਯੰਗਸਟਰ ਜਿਹੜੇ ਅੱਗੋਂ ਖਿਡਾਰੀ ਨੇ ਸਾਡੇ ਹਿੰਦੁਸਤਾਨ 'ਚ ਨਵੇਂ ਪੈਦਾ ਹੋ ਰਹੇ ਨੇ, ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਇਹ ਸੰਦੇਸ਼ ਦਊਂਗਾ ਕਿ ਦਿਲ ਲਗਾ ਕੇ ਹਾਕੀ ਖੇਡੋ ਔਰ ਇੱਕ ਫੋਕਸਡ ਔਰ ਕਨਸੈਂਟਰੇਸ਼ਨ ਆਪਣੀ ਪੈਦਾ ਕਰੋ ਤਾਂ ਕਿ ਆਪਾਂ ਵੀ ਇੱਦਾਂ ਦੀ ਹਾਕੀ ਖੇਡੀਏ ਤਾਂ ਕਿ ਵਰਲਡ ਦੇ ਵਿੱਚ ਸਾਡਾ ਵੀ ਨਾਂ ਹੋ ਸਕੇ। ਔਰ ਅਸੀਂ ਜਿੱਥੇ ਅੱਜ ਤੀਸਰੀ ਪੋਜੀਸ਼ਨ ਦੇ ਉੱਤੇ ਸਬਰ ਕੀਤਾ, ਮੈਂ ਸਮਝਦਾ ਵੀ ਸਾਨੂੰ ਗੋਲਡ ਮੈਡਲ ਲੈਣਾ ਚਾਹੀਦਾ। ਇਹੋ ਜਿਹਾ ਸੰਦੇਸ਼ ਦਿੰਦਾ ਜੀ।
ਜੀ ਬਿਲਕੁਲ, ਇੱਕ ਕੋਚ ਹੋਣ ਦੇ ਨਾਤੇ ਹਮੇਸ਼ਾ ਉਹ ਆਪਣੀ ਟੀਮ ਨੂੰ ਅਹ, ਉੱਤੇ ਲੈ ਜਾਣਾ ਚਾਹੁੰਦੇ ਨੇ ਔਰ ਗੋਲਡ ਜਿਹੜਾ ਉਹਨਾਂ ਦਾ ਵੀ ਇੱਕ ਸੁਪਨਾ ਹੈ ਕਿ ਉਹ ਆਪਣੀ ਟੀਮ ਜਿਹੜੀ ਆ, ਭਾਰਤ ਦੀ ਟੀਮ ਆ, ਗੋਲਡ ਲੈ ਕੇ ਜਾਵੇ। ਮੇਰੇ ਨਾਲ ਇੱਕ ਇੰਟਰਨੈਸ਼ਨਲ ਖਿਡਾਰੀ ਵੀ ਨੇ, ਇਹਨਾਂ ਨਾਲ ਪੁੱਛਦੇ ਨੇ ਕਿ ਅੱਜ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਜੇ ਕੁਮਾਰ ਬੀਰ ਹੈ ਜੀ।
ਅਹ, ਤੁਸੀਂ ਕਿਹੜੇ ਕਿਹੜੇ ਮੈਚ ਖੇਲੇ ਹੋਏ ਨੇ ਤੇ ਔਰ ਅੱਜ ਇੰਡੀਅਨ ਟੀਮ ਜਿਹੜੀ ਆ ਉਹ ਹਾਕੀ ਜਿੱਤ ਗਈ ਹੈ ਔਰ ਇੱਕ ਪਲੇਅਰ ਹੋਣ ਦੇ ਨਾਤੇ ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅਹ ਸਰ, ਪਹਿਲਾਂ ਤਾਂ ਪੂਰੇ ਹਿੰਦੁਸਤਾਨ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਅਸੀਂ ਇੰਡੀਅਨ ਹਾਕੀ ਟੀਮ ਨੇ ਬ੍ਰੋਂਜ਼ ਮੈਡਲ ਜਿੱਤਿਆ ਹੈਗਾ ਓਲੰਪਿਕਸ ਦੇ ਵਿੱਚ। ਸੈਕੰਡ ਕੰਜ਼ੈਕਟਿਵ ਸਾਡੀ ਵਿਕਟਰੀ ਹੈਗੀ ਹੈ ਜੀ। ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਟੋਕੀਓ ਓਲੰਪਿਕ ਦੇ ਵਿੱਚ ਵੀ ਬ੍ਰੋਂਜ਼ ਮੈਡਲਿਸਟ ਹੋਏ ਸੀਗੇ, ਉਹਦੇ ਨਾਲ ਹੀ ਅਸੀਂ ਸੈਕੰਡ ਟਾਈਮ ਫਿਰ ਇਨ ਦਾ ਰੋ ਜਿੱਤੇ ਹੈਗੇ ਆ ਤੇ ਇੱਕ ਬਹੁਤ ਖੁਸ਼ੀ ਦੀ ਖਬਰ ਹੈ ਜੀ ਵੀ ਅਸੀਂ ਇਹ ਮੈਡਲ ਲੈ ਕੇ ਆਏ ਹਾਂ ਔਰ ਆਪਣੇ ਦੇਸ਼ ਦਾ ਜਿਹੜਾ ਨਾਮ ਉੱਚਾ ਕੀਤਾ ਹੈਗਾ।
ਖਿਡਾਰੀ ਹੋਣ ਦੇ ਨਾਤੇ ਤੁਸੀਂ ਅਹ, ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਹੋਵੇਗਾ ਔਰ ਤੁਸੀਂ ਆਪਣੀ ਲਾਈਫ ਦੇ ਵਿੱਚ, ਕਿਉਂਕਿ ਇੰਟਰਨੈਸ਼ਨਲ ਖਿਡਾਰੀ ਜਿਹੜੇ ਹੁੰਦੇ ਉਹਨਾਂ ਨੂੰ ਕਾਫੀ ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਕੀ ਮੰਨਦੇ ਹੋ ਜਿਹੜੇ ਪਲੇਅਰਸ ਦੀ ਬੋਡੀ ਲੈਂਗੁਏਜ ਸੀ ਔਰ ਅਹ, ਜਦੋਂ ਜਰਮਨ ਤੋਂ ਇੱਕ ਵਾਰੀ ਹਾਰ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਦੁਬਾਰਾ ਰੀਬੈਕ ਕਰਨਾ ਔਰ ਫਿਰ ਕਾਂਸੇ ਪਦਕ ਜਿੱਤਣਾ, ਕਿੰਨਾ ਕੁ ਮੁਸ਼ਕਿਲ ਸੀਗਾ ਉਹਨਾਂ ਦੇ ਮਨੋਬਲ ਲਈ?
ਦੇਖੋ ਸਰ, ਇਦਾਂ ਹੀ ਜਿਸ ਲੈਵਲ ਦੇ ਉੱਤੇ ਹਾਕੀ ਚੱਲ ਰਹੀ ਹੈ ਜਾਂ ਆਪਾਂ ਓਲੰਪਿਕ ਦੇ ਲੈਵਲ ਦੀ ਗੱਲ ਕਰੀਏ ਤੇ ਹਰ ਇੱਕ ਟੀਮ ਦੀ ਪ੍ਰੈਪਰੇਸ਼ਨ ਬਹੁਤ ਹਾਈ ਟੈਕ ਔਰ ਹਾਈ ਐਡਵਾਂਸ ਲੈਵਲ ਦੀ ਹੁੰਦੀ ਆ। ਉਸੇ ਤਰ੍ਹਾਂ ਜੇ ਅਸੀਂ ਇੰਡੀਅਨ ਹਾਕੀ ਟੀਮ ਦੀ ਗੱਲ ਕਰੀਏ ਤੇ ਉਹਦੀ ਸਾਈਕੋਲੋਜੀਕਲ ਮੈਂਟਲੀ ਪ੍ਰੈਪਰੇਸ਼ਨ ਮੈਂ ਅੱਗੇ ਵੀ ਇੱਕ ਵਾਰੀ ਜ਼ਿਕਰ ਕੀਤਾ ਸੀ, ਉਹ ਬਹੁਤ ਸਟਰੋਂਗ ਆ। ਕਈ ਵਾਰ ਸਾਨੂੰ ਹਾਰਾਂ ਦਾ ਸਾਹਮਣਾ ਕਰਨਾ ਪੈਂਦਾ, ਹੋ ਜਾਂਦਾ, ਗੇਮ ਦਾ ਪਾਰਟ ਆ, ਹਾਰ ਜਿੱਤ ਚੱਲਦੀ ਆ, ਬਟ ਉਸ ਤੋਂ ਬਾਅਦ ਵੀ ਇੱਕ ਅੱਛੇ ਲੈਅ ਦੇ ਵਿੱਚ, ਅੱਛੇ ਰਿਦਮ 'ਚ ਖੇਡਣ ਦੇ ਲਈ ਇੱਕ ਚੰਗੀ ਮੈਂਟਲੀ ਪ੍ਰੈਪਰੇਸ਼ਨ ਹੋਣਾ ਜ਼ਰੂਰੀ ਆ, ਜੋ ਕਿ ਇੰਡੀਅਨ ਹਾਕੀ ਟੀਮ ਦੇ ਨਾਲ ਜਿਹੜੇ ਕੋਚਿਸ ਕੰਮ ਕਰ ਰਹੇ ਆ, ਸਪੈਸ਼ਲੀ ਮੈਂਸ਼ਨ ਕਰਨਾ ਚਾਹੂੰਗਾ ਜਿਹੜੇ ਪੈਡੀ ਅਪਟਨ ਨੇ, ਸਾਈਕੋਲੋਜਿਸਟ ਇੰਡੀਅਨ ਦੇ ਨਾਲ, ਇੰਡੀਅਨ ਟੀਮ ਦੇ ਨਾਲ, ਉਹ ਇੰਡੀਅਨ ਟੀਮ ਦੇ ਮੈਂਟਲ ਲੈਵਲ ਦੇ ਉੱਤੇ ਇੰਨਾ ਕੰਮ ਕਰ ਰਹੇ ਨੇ, ਜਿਹਦਾ ਤੁਸੀਂ ਫਰਕ ਦੇਖਿਆ ਕਿ ਅਸੀਂ ਹਾਰਨ ਤੋਂ ਬਾਅਦ ਵੀ ਸੈਮੀਫਾਈਨਲ ਬ੍ਰੌਂਜ਼ ਮੈਡਲਿਸਟ ਹੋਏ ਆ ਔਰ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ।
ਤੁਹਾਡੀ ਵਾਈਫ ਵੀ ਇੰਟਰਨੈਸ਼ਨਲ ਖਿਡਾਰੀ ਨੇ, ਤੁਸੀਂ ਖੁਦ ਵੀ ਇੰਟਰਨੈਸ਼ਨਲ ਖਿਡਾਰੀ ਹੋ ਔਰ ਇੰਟਰਨੈਸ਼ਨਲ ਖਿਡਾਰੀ ਹੋਣ ਦੇ ਨਾਤੇ ਕਈ ਵਾਰੀ ਮਨੋਬਲ ਜਿਹੜਾ ਹੈਗਾ ਜਾਂ ਕਹਿ ਲਓ ਪਰਿਵਾਰ ਨਾਲ, ਅੱਜ ਕੱਲ੍ਹ ਹੁਣ ਜਿੱਦਾਂ ਪਰਿਵਾਰ ਵੀ ਨਾਲ ਉੱਥੇ ਜਾ ਰਿਹਾ ਔਰ ਤੁਸੀਂ ਦੇਖਿਆ ਸਟੇਡੀਅਮ ਦੇ ਵਿੱਚ ਜ਼ਿਆਦਾਤਰ ਇੰਡੀਅਨ ਸਪੋਰਟਰ ਸੀਗੇ, ਬਹੁਤ ਜ਼ਿਆਦਾ ਇੰਡੀਆ ਨੂੰ ਸਪੋਰਟ ਹੋ ਰਹੀ ਸੀ। ਕੀ ਮੰਨਦੇ ਹੋ ਕਿ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਹੈ ਕਿ ਇੰਡੀਆ ਨੂੰ ਗੋਲਡ ਮੈਡਲ ਵੀ ਲੈਣਾ ਚਾਹੀਦਾ ਸੀ?
ਬਿਲਕੁਲ ਜੀ, ਮੈਂ ਈਵਨ ਇੰਡੀਅਨ ਹੋਣ ਦੇ ਨਾਤੇ ਇਹ ਚੀਜ਼ ਹਮੇਸ਼ਾ ਇੱਕ ਕਹੂੰਗਾ ਕਿ ਗੋਲਡ ਮੈਡਲ ਹੋਣਾ ਸਾਡੇ ਲਈ ਜ਼ਰੂਰੀ ਸੀਗਾ, ਪਰ ਜਿੱਦਾਂ ਰਿਪੂ ਜੀ ਨੇ ਜ਼ਿਕਰ ਕੀਤਾ ਕਿ ਓਲੰਪਿਕ ਦਾ ਜਿਹੜਾ ਲੈਵਲ ਆ, ਉੱਥੇ ਟੀਮਾਂ ਸਾਰੀਆਂ ਜਿਹੜੀਆਂ ਖੇਡਦੀਆਂ ਬਹੁਤ ਐਡਵਾਂਸ ਲੈਵਲ ਦੀ ਟ੍ਰੇਨਿੰਗ ਕਰਕੇ ਆਉਂਦੀਆਂ ਔਰ ਉਹਨਾਂ ਨਾਲ ਕੰਪੀਟ ਕਰਨਾ ਈਜ਼ੀ ਜੌਬ ਜਾਂ ਈਜ਼ੀ ਵਰਕ ਨਹੀਂ ਹੁੰਦਾ। ਇਸ ਲੈਵਲ ਦੇ ਉੱਤੇ ਕਈ ਵਾਰੀ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਔਰ ਫੇਸ ਕਰਨੇ ਪੈਂਦੇ ਆ। ਜਿਨ੍ਹਾਂ ਟੀਮਾਂ ਦੇ ਨਾਲ ਅਸੀਂ ਕੰਪੀਟ ਕੀਤਾ, ਜਰਮਨੀ ਦੇ ਨਾਲ ਅਸੀਂ ਉਹਨਾਂ ਨੂੰ ਬਹੁਤ ਕਾਫੀ ਲੰਬੇ ਟਾਈਮ ਤੱਕ ਡੋਮੀਨੇਟ ਕਰਦੇ ਰਹੇ, ਬਟ ਠੀਕ ਆ, ਉਹ ਸਟਿਲ ਸਾਨੂੰ ਜਿੱਤ ਕੇ ਗਏ ਆ। ਉਮੀਦ ਸੀਗੀ ਵੀ ਅਸੀਂ ਉਸ ਦਿਨ ਗੋਲਡ ਮੈਡਲ ਦੇ ਲਈ, ਉਸ ਜੰਗ ਦੇ ਲਈ ਅੱਗੇ ਵਧਾਂਗੇ, ਅਸੀਂ ਰੁਕ ਗਏ, ਬਟ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਮਾੜੇ ਆ, ਅਸੀਂ ਚੰਗੇ ਆ ਤੇ ਬਾਕੀ ਟੀਮਾਂ ਵੀ ਉਸੇ ਲੈਵਲ ਦੀ ਉਸੇ ਤਿਆਰੀ ਦੇ ਨਾਲ ਆਉਂਦੀਆਂ। ਸੋ ਕਈ ਵਾਰੀ ਉਸ ਚੀਜ਼ ਦਾ ਆਪਾਂ ਨੂੰ ਖਾਮਿਆਜ਼ਾ ਵੀ ਭੁਗਤਣਾ ਪੈਂਦਾ।
ਬਿਲਕੁਲ, ਇੰਡੀਅਨ ਟੀਮ ਨੂੰ ਜੇ ਗੱਲ ਕਰੀਏ ਇੰਡੀਅਨ ਟੀਮ ਦੀ ਤੇ ਹਜੇ ਉਹਦਾ ਸਫ਼ਰ ਬਹੁਤ ਅੱਗੇ ਤੱਕ ਹੈ ਔਰ ਆਸ਼ਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਗੋਲਡ ਮੈਡਲ ਵੀ ਲੈ ਕੇ ਆਉਣਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।